khdoor sahib ਤੋਂ MP Amritpal Singh ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਕਿਉਂਕਿ ਆਏ ਦਿਨ ਕੋਈ ਨਾ ਕੋਈ ਅਜਿਹਾ ਵਿਵਾਦ ਅੰਮ੍ਰਿਤਪਾਲ ਨਾਲ ਜੁੜ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ। ਤਾਂ ਇੱਕ ਚੈਟ ਪਿਛਲੇ ਦਿਨੀ ਜਿਸ ਦਾ ਖੁਲਾਸਾ ਸੀਨੀਅਰ ਅਕਾਲੀ ਆਗੂ bikram majithia ਨੇ ਕੀਤਾ ਸੀ, ਉਸ ਬਾਰੇ ਕੁਝ ਵੱਡੇ ਸਬੂਤ ਸਾਹਮਣੇ ਆਏ ਨੇ। ਪੂਰਾ ਮਾਮਲਾ ਕੀ ਆ, ਤੁਹਾਨੂੰ ਦੱਸਾਂਗੇ। ਦਰਅਸਲ waris punjab de ਗਰੁੱਪ ਵਿੱਚੋਂ ਜਿਹੜੀ ਵਾਇਰਲ ਹੋਈ ਸੀ ਚੈਟ, ਉਹਦੇ ਨੇਤਾਵਾਂ ਨੂੰ ਮਾਰਨ ਦੀ ਮਾਮਲੇ ਦੇ ਵਿੱਚ ਸਿੱਖ ਕਾਰਕੁਨ bhagat singh doabi ਨੇ ਨਵਾਂ ਖੁਲਾਸਾ ਕੀਤਾ ਹੈ। ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ bhagat singh doabi ਨਵੇਂ ਸਬੂਤ ਕੱਢ ਲਿਆਏ ਨੇ। ਦੁਆਬੀ ਚੋਣਾਂ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤ ਸਮੇਤ ਵਾਇਰਲ ਕਰ ਦਿੱਤੀ ਹੈ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਚੈਟ ਕੋਰਟ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚੋਂ ਦੀ ਲਾਈਵ ਦਿਖਾਇਆ ਅਤੇ ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਵੀ ਦੱਸ ਦਈਏ ਕਿ ਪਿਛਲੇ ਦਿਨੀ waris punjab de ਗਰੁੱਪ ਵਿੱਚੋਂ ਇੱਕ ਚੈਟ ਵਾਇਰਲ ਹੋਈ ਸੀ, ਜਿਸ ਵਿੱਚ ਗ੍ਰਹਿ ਮੰਤਰੀ amit shah ਸਣੇ ਵੱਡੇ ਨੇਤਾਵਾਂ ਨੂੰ ਮਾਰਨ ਦੀ ਗੱਲ ਕਹੀ ਜਾ ਰਹੀ ਸੀ। ਉੱਥੇ ਹੀ ਇਸ ਵਿੱਚ bikram majithia ਦਾ ਨਾਮ ਵੀ ਸ਼ਾਮਲ ਸੀ। ਹਾਲਾਂਕਿ ਜਿਸ ਨੂੰ ਲੈ ਕੇ bikram majithia ਨੇ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਖੁਲਾਸੇ ਕੀਤੇ। ਇਸ ਤੋਂ ਬਾਅਦ khdoor sahib ਤੋਂ ਸੰਸਦ ਮੈਂਬਰ amritpal singh ਦੇ ਪਿਤਾ Tarsem Singh ਨੇ ਦਾਅਵਾ ਕੀਤਾ ਸੀ ਕਿ ਇਹ ਚੈਟ ਸਾਜ਼ਿਸ਼ ਦੇ ਦਾਅਵਿਆਂ, ਇਹ ਚੈਟ ਫਰਜ਼ੀ ਹੈ। ਉਹਨਾਂ ਨੇ ਗ੍ਰਹਿ ਮੰਤਰੀ amit shah ਨੂੰ ਮਾਰਨ ਦੀ ਸਾਜ਼ਿਸ਼ ਦੇ ਦਾਅਵਿਆਂ ਨੂੰ ਵੀ ਰੱਦ ਕਰ ਦਿੱਤਾ। ਉਹਨਾਂ ਕਿਹਾ ਕਿ amritpal singh ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਸਰਕਾਰ ਦੇ ਲੋਕ ਖੁਦ ਫਰਜ਼ੀ ਚੈਟ ਜਾਰੀ ਕਰਕੇ ਬਿਆਨ ਦੇ ਦੇ ਰਹੇ ਨੇ। ਇਹ ਦਾਅਵੇ ਉਹਨਾਂ ਨੇ ਹਿੰਦੀ ਅਖਬਾਰ ਨੂੰ ਦਿੱਤੇ ਇੰਟਰਵਿਊ ਵਿੱਚ ਕੀਤੇ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਸੀ ਕਿ amritpal singh ਦੇ ਸਮਰਥਕ ਗ੍ਰਹਿ ਮੰਤਰੀ amit shah ਨੂੰ ਮਾਰਨ ਦੀ ਤਿਆਰੀ ਕਰ ਰਹੇ ਸੀ। ਹਾਲਾਂਕਿ ਉਹਨਾਂ ਦੇ ਅਪਰਾਧ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ WhatsApp group ਦੀ ਇਹ ਚੈਟ ਲੀਕ ਹੋ ਗਈ। ਇਹ WhatsApp group waris punjab de ਤੇ ਅਕਾਲੀ ਦਲ ਮੋਗਾ ਜਥੇਬੰਦੀ ਦੇ ਨਾਮ ਤੇ ਬਣਾਏ ਗਏ ਸੀ। ਚੈਟ ਦੇ ਅਨੁਸਾਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਸੀਨੀਅਰ ਅਕਾਲੀ ਨੇਤਾ ਤੇ ਸਾਬਕਾ ਮੰਤਰੀ bikram majithia ਵੀ ਉਹਨਾਂ ਦੀ ਚੈਟ ਦੀ ਲਿਸਟ ਵਿੱਚ ਸੀ, ਹਿੱਟ ਲਿਸਟ ਵਿੱਚ ਸੀਗੇ। ਤਾਂ ਇਸ ਆਧਾਰ ਤੇ ਸੰਸਦ ਮੈਂਬਰ amritpal singh ਤੇ ਲਗਾਏ ਗਏ nsa ਨੂੰ ਤੀਜੀ ਵਾਰ ਵਧਾ ਦਿੱਤਾ ਗਿਆ। ਤਾਂ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਵੀ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕੋਈ ਨਾ ਕੋਈ ਅਜਿਹੀ ਆਡੀਓ ਵੀਡੀਓ ਸਾਹਮਣੇ ਆ ਜਾਂਦੀ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ ਨੇ। ਤਾਂ ਜਦੋਂ ਅੰਮ੍ਰਿਤਪਾਲ ਤੇ nsa ਅਧੀਨ ਮਾਮਲਾ ਦਰਜ ਕਰਕੇ ਅਸਾਮ ਦੀ dibrugarh jail 'ਚ ਭੇਜਿਆ ਗਿਆ ਸੀ, ਤਾਂ ਉੱਥੇ ਉਹ ਸਜ਼ਾ ਕੱਟ ਰਿਹਾ ਸੀ। ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਉੱਤੇ UAPA ਲਗਾ ਦਿੱਤਾ ਜਾਂਦਾ ਹੈ, ਜਦੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਕਿ ਗੁਰਪ੍ਰੀਤ ਸਿੰਘ ਨਾਮ ਦੇ ਸ਼ਖਸ ਜੋ ਕਿ ਕਿਸੇ ਸਮੇਂ ਵਾਰਸ ਪੰਜਾਬ ਜਥੇਬੰਦੀ ਨਾਲ ਜੁੜਿਆ ਹੋਇਆ ਸੀਗਾ, ਉਸ ਦਾ ਕਤਲ ਹੋ ਜਾਂਦਾ ਹੈ, ਤਾਂ ਉਸ ਮਾਮਲੇ 'ਚ ਅੰਮ੍ਰਿਤਪਾਲ ਉੱਤੇ UAPA ਲਗਾ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਫਿਰ ਤੋਂ ਜਦੋਂ ਬਾਕੀ ਉਹਨਾਂ ਦੇ ਸਾਥੀਆਂ ਦੀ NSA ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਂਦਾ ਹੈ, ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਕੀਤਾ ਜਾਂਦਾ ਤੇ ਉਧਰ ਅੰਮ੍ਰਿਤਪਾਲ ਇਕੱਲਾ ਹੁਣ assam dibrugarh jail ਦੇ ਵਿੱਚ ਹੈ, ਕਿਉਂਕਿ ਤੀਜੀ ਵਾਰ ਤੀਜੇ ਸਾਲ ਦੇ ਵਿੱਚ ਉਸ ਦੀ NSA ਪ੍ਰਵੇਸ਼ ਕਰ ਚੁੱਕੀ ਹੈ। ਤੇ ਅੱਗੇ ਇਹ ਕਿਆਸ ਅਰਾਈਆਂ ਨੇ ਕਿ ਜੇਕਰ ਅੰਮ੍ਰਿਤਪਾਲ ਦੀਆਂ ਅਜਿਹੀਆਂ ਗਤੀਵਿਧੀਆਂ ਸਾਹਮਣੇ ਆਉਂਦੀਆਂ ਰਹੀਆਂ ਤਾਂ ਉਸ ਦੀ NSA ਵਿੱਚ ਲਗਾਤਾਰ ਵਾਧਾ ਕੀਤਾ ਜਾ ਸਕਦਾ ਹੈ, ਕਿਉਂਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਜਿੱਥੇ ਕੋਈ ਘਟਨਾ ਵਾਪਰੀ ਹੁੰਦੀ ਹੈ, ਉਸ ਆਧਾਰ ਦੇ ਉੱਤੇ ਜਿਹੜਾ ਡਿਪਟੀ ਕਮਿਸ਼ਨਰ ਹੁੰਦਾ ਹੈ, ਉਸ ਦੇ ਵੱਲੋਂ ਜਿਹੜੀ ਇਹ NSA ਵਗੈਰਾ ਲਗਾਈ ਜਾਂਦੀ ਹੈ ਤਾਂ ਉਹ ਸਿਫਾਰਿਸ਼ ਕੀਤੀ ਜਾਂਦੀ ਹੈ। ਸਿਫਾਰਿਸ਼ ਤੋਂ ਬਾਅਦ ਗ੍ਰਹਿ ਮੰਤਰੀ ਸਟੇਟ ਦਾ ਇਹ ਫੈਸਲਾ ਲੈਂਦਾ ਕਿ ਜਿਹੜਾ ਇਸ ਫਲਾਣੇ ਵਿਅਕਤੀ ਉੱਤੇ ਕੋਈ NSA ਲਗਾਉਣੀ ਹੈ ਜਾਂ ਕੀ ਹੈ, ਉਹ ਪੂਰਾ ਮਾਮਲਾ ਫਿਰ ਉਸ ਧਿਆਨ ਦੇ ਮੁਤੱਲਕ ਲਿਆ ਜਾਂਦਾ। ਤੇ ਹੁਣ ਅੰਮ੍ਰਿਤਪਾਲ ਫਿਰ ਤੋਂ ਵਿਵਾਦਾਂ ਦੇ ਵਿੱਚ ਹੈ। ਹਾਲਾਂਕਿ ਪਰਿਵਾਰ ਨੇ ਸਾਰੇ ਇਲਜ਼ਾਮਾਂ ਨੂੰ ਖਾਰਜ ਕੀਤਾ, ਪਰ ਵੱਡੇ ਜਿਹੜੇ ਸਵਾਲ ਜ਼ਰੂਰ ਉੱਠਦੇ ਨੇ ਕਿ ਆਖਰ ਇਹ ਫਿਰ ਜਿਹੜੀ ਆਵਾਜ਼ ਹੈ ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਆਵਾਜ਼ ਅੰਮ੍ਰਿਤਪਾਲ ਦੀ ਹੈ ਜਾਂ ਫਿਰ ਇਸ ਨੂੰ ਐਡਿਟ ਕੀਤਾ ਹੋਇਆ ਹੈ। ਇਹ ਵੀ ਤਮਾਮ ਸਵਾਲ ਨੇ ਜਿਹੜੇ ਉਹ ਪੈਦਾ ਹੁੰਦੇ ਨੇ। ਦਿਓ ਇਜਾਜ਼ਤ, ਧੰਨਵਾਦ।